ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਮਾੜੀ ਜਿਹੀ ਗੱਲ ਸੁਣਿਓ ਇਹਦੀ ਤੇ ਫੇਰ ਕਰਦੇ ਆ ਗੱਲ।
दिखाएंगे हम उसको, दिखाएंगे उन लोगों को कि इतिहास बनाएंगे हम कि इस भारत देश में हिंदू रह सकते हैं। अब की बार हम दिखा देंगे। हम इसीलिए कट्टर हिंदूवादी है। हिंदू धर्म शक्ति है। यहाँ के मुसलमान जब तक ये भी चले नहीं जाते इस देश से, तरक्की नहीं होती है साहब, मैं बता रही हूँ। और ये भी दिखा कर रहेंगे सारे दुनिया को, हम कट्टर हिंदूवादी।
ਅੱਛਾ, ਦਿਖਾਏਂਗੇ ਹਮ ਇਨ ਲੋਗੋਂ ਕੋ, ਉਨ ਲੋਗੋਂ ਕੋ। ਕਿਹਨੂੰ ਦਿਖਾਉਣਾ? ਕੌਣ ਕੱਢ ਰਿਹਾ ਭਾਰਤ ਦੇ ਵਿੱਚੋਂ ਹਿੰਦੂ ਨੂੰ? ਇਹ ਸਿਰਫ ਤੇ ਸਿਰਫ ਕੀ ਆ, ਇਤਿਹਾਸ ਬਣਾਉਣਾ ਇਹਨਾਂ ਨੇ ਹੋਰ ਵੱਖਰਾ। ਸੰਤਾਲੀ ਦੇ ਵਿੱਚ ਇਤਿਹਾਸ ਬਣਾਇਆ ਸੀ ਮੁਸਲਮਾਨਾਂ ਦਾ ਤੇ ਸਿੱਖਾਂ ਦਾ। ਚੁਰਾਸੀ ਦੇ ਵਿੱਚ ਇਤਿਹਾਸ ਇਹਨਾਂ ਨੇ ਬਣਾਇਆ ਸੀ ਹਿੰਦੂ ਦਾ ਤੇ ਸਿੱਖ ਦਾ। ਤੇ ਹੁਣ ਅੱਗੋਂ ਇਤਿਹਾਸ ਕਿਹੜਾ ਬਣਨਾ? ਹਿੰਦੂ ਦਾ ਤੇ ਮੁਸਲਮਾਨਾਂ ਦਾ। ਭਰਾਵੋ, ਇਹਨਾਂ ਦੀਆਂ ਗੱਲਾਂ ਨੂੰ ਸਮਝਣਾ ਪਏਗਾ। ਅਸੀਂ ਆਪਸ ਵਿੱਚ ਹੀ ਲੜ ਲੜ ਕੇ ਮਰੀ ਜਾਂਦੇ ਹਾਂ, ਲੇਕਿਨ ਸਾਨੂੰ ਇਹ ਹੀ ਨਹੀਂ ਪਤਾ ਵੀ ਸਾਡੇ ਝਗੜੇ ਕਾਹਦੇ ਆ। ਲੜਾਈ ਸਾਡੀ ਆਪਸ ਵਿੱਚ ਨਹੀਂ ਗੀ, ਹਿੰਦੂ ਮੁਸਲਮਾਨ ਜਾਂ ਸਿੱਖ ਈਸਾਈ ਦੀ ਲੜਾਈ ਨਹੀਂ ਗੀ। ਲੜਾਈ ਸਾਡੀ ਹੈਗੀ ਆ ਸ਼ੂਦਰ ਤੇ ਬ੍ਰਾਹਮਣ ਦੀ। ਇਹ ਗੱਲ ਸਾਨੂੰ ਸਮਝਣੀ ਪਏਗੀ। ਜਿਹੜਾ ਭਾਰਤ ਦਾ ਮੁਸਲਮਾਨ ਆ, ਸਿੱਖ ਆ ਜਾਂ ਹਿੰਦੂ ਆ ਜਾਂ ਈਸਾਈ ਆ, ਉਹ ਸ਼ੂਦਰ ਹੀ ਆ। ਲੇਕਿਨ ਇਹਨਾਂ ਨੇ ਥੋੜ੍ਹੀ ਗਿਣਤੀ, ਘੱਟ ਗਿਣਤੀ ਨੇ ਸਾਨੂੰ ਵਹਿਮਾਂ ਭਰਮਾਂ ਦੇ ਚੱਕਰਾਂ ਦੇ ਵਿੱਚ ਪਾ ਕੇ ਤੇ ਆਹ ਧਰਮਾਂ ਦੀ ਲੜਾਈ ਦੇ ਵਿੱਚ ਪਾ ਕੇ ਤੇ ਇਹ ਰਾਜ ਕਰਨ ਡਏ ਆ। ਤੇ ਆਪਣੀਆਂ ਕੰਧਾਂ ਇਹਨਾਂ ਨੇ ਬਹੁਤ ਉੱਚੀਆਂ ਕਰ ਲਈਆਂ ਤੇ ਸਾਡੇ ਵਿੱਚੋਂ ਹੀ ਸਾਡੇ ਵਿੱਚੋਂ ਹੀ ਬਸ ਚੌਧਰਾਂ ਦੇ ਕੇ ਤੇ ਸਾਡੇ ਖਿਲਾਫ ਖੜ੍ਹੇ ਕੀਤੇ ਗਏ ਹੋਏ ਆ ਇਹਨਾਂ ਲੋਕਾਂ ਨੇ। ਭਰਾਵੋ, ਇਹਨਾਂ ਲੋਕਾਂ ਦੀਆਂ ਗੱਲਾਂ ਨੂੰ ਸਮਝਣਾ ਪਏਗਾ। ਇਹ ਸਿਰਫ ਤੇ ਸਿਰਫ ਕੀ ਆ, ਇਹ ਇਤਿਹਾਸ ਬਣਾਉਣ ਤੇ ਤੁਰੇ ਹੋਏ ਆ। ਤਾਂ ਇਤਿਹਾਸ ਬਣਨੇ ਕਿਹਦੇ ਵਿੱਚੋਂ ਆ? ਉਹ ਵੀ ਸਾਡੇ ਵਿੱਚੋਂ ਆ। ਲੜਾਈਆਂ ਇਹਨਾਂ ਨੇ ਸਾਡੀਆਂ ਕਰਾਉਣੀਆਂ, ਕਦੀ ਮੁਸਲਮਾਨਾਂ ਦੀ ਤੇ ਸਿੱਖਾਂ ਦੀ ਕਰਾਤੀ, ਕਦੀ ਹਿੰਦੂ ਦੀ ਤੇ ਮੁਸਲਮਾਨ ਦੀ ਕਰਾਤੀ, ਤੇ ਕਦੀ ਸਿੱਖ ਦੀ ਤੇ ਹਿੰਦੂ ਦੀ ਕਰਾਤੀ। ਕਿੰਨਾ ਕੁ ਚਿਰ ਇਹਨਾਂ ਲੜਾਈਆਂ ਦੇ ਵਿੱਚ ਵੜੇ ਰਹੋਗੇ? ਸਾਨੂੰ ਸਮਝਣਾ ਪਏਗਾ ਵੀ ਲੜਾਈ ਜਿਹੜੀ ਆ ਇਹ ਸਿਰਫ ਤੇ ਸਿਰਫ ਕੀ ਆ, ਸ਼ੂਦਰ ਦੀ ਤੇ ਬ੍ਰਾਹਮਣ ਦੀ ਆ। ਇਹ ਪਿੱਛੋਂ ਤੋਂ ਪਹਿਲਾਂ ਤੋਂ ਤੁਰੀ ਆ ਰਹੀ ਆ। ਪਹਿਲਾਂ ਅਸੀਂ ਚਾਰਾਂ ਵਰਨਾਂ ਦੇ ਵਿੱਚ ਵੰਡੇ ਗਏ ਸੀ, ਉਦੋਂ ਲੜਦੇ ਸੀਗੇ। ਉਦੋਂ ਬ੍ਰਾਹਮਣ ਦੇ ਕਸ਼ੱਤਰੀ ਜਿਹੜਾ ਸੀ ਨਾ, ਉਹ ਬ੍ਰਾਹਮਣ ਦੇ ਵੱਸ ਦੇ ਵਿੱਚ ਸੀ। ਉਦੋਂ ਸ਼ੂਦਰ ਨੂੰ ਕਸ਼ੱਤਰੀ ਦੇ ਕੋਲੋਂ ਮਰਵਾਉਂਦਾ ਸੀ ਇਹੋ, ਲੇਕਿਨ ਆਪ ਨਹੀਂ ਸੀ ਮਾਰਦਾ। ਤੇ ਅੱਜ ਵੀ ਇਹੋ ਹੀ ਕੰਮ ਇਹ ਕਰਨ ਡਿਆ। ਹੁਣ ਇਹਦੀ ਲੜਾਈ ਕਿਹਦੇ ਨਾਲ ਆ?
ਹੁਣ ਇਹ ਕਿਹਦੇ ਖਿਲਾਫ ਬੋਲਣ ਡਈ ਆ? ਇਹ ਬੋਲੀ ਮੁਸਲਮਾਨਾਂ ਦੇ ਖਿਲਾਫ ਜਾਂਦੀ ਆ, ਲੇਕਿਨ ਹੈ ਲੜਾਈ ਕਿਹਦੀ ਆ? ਕਾਂਗਰਸ ਦੇ ਖਿਲਾਫ ਆ ਇਹਦੀ, ਕਿਉਂਕਿ ਇਹ ਬੀਜੇਪੀ ਵੱਲੋਂ ਆ। ਇਹ ਸਿਰਫ ਇਹਨਾਂ ਨੇ ਮੋਹਰੇ ਰੱਖੇ ਪਏ ਆ, ਤਾਂ ਹੈ ਇਹ ਵੀ ਸਾਡੇ ਵਿੱਚੋਂ ਮੈਨੂੰ ਨਹੀਂ ਦੇਖਣ ਨੂੰ ਲੱਗਦੀ ਵੀ ਇਹ ਬ੍ਰਾਹਮਣੀ ਹੋਏਗੀ। ਇਹ ਸਿਰਫ ਕੀ ਆ, ਉਹਨਾਂ ਨੇ ਇੱਜ਼ਤ ਦਿੱਤੀ ਹੋਈ ਆ ਇਹਨੂੰ ਵੀ ਇਹ ਬੜਬੋਲੀ ਆ, ਬੋਲਦੀ ਆ, ਤੇ ਆਲੇ ਦੁਆਲੇ ਇਹਨਾਂ ਨੇ ਆਪਣੇ ਘੇਰੇ ਘੱਤੇ ਹੋਏ ਆ। ਇਹਨਾਂ ਨੂੰ ਕੱਖ ਵੀ ਨਹੀਂ, ਇਹਨਾਂ ਨੂੰ ਕੋਈ ਹੱਥ ਨਹੀਂ ਪਾ ਸਕਦਾ। ਮਰੇਗਾ ਤੇ ਆਮ ਬੰਦਾ ਮਰੇਗਾ। ਆ ਜਿਹੜੀ ਸੋਸ਼ਲ ਮੀਡੀਆ ਤੇ ਲੜਾਈ ਸ਼ੁਰੂ ਕੀਤੀ ਹੋਈ ਆ ਭਰਾਵੋ, ਇਸ ਲੜਾਈ ਨੂੰ ਖਤਮ ਕਰੋ, ਅਸੀਂ ਇੱਕ ਹੀ ਆ। ਸੰਤਾਲੀ ਤੋਂ ਪਹਿਲਾਂ ਦਾ ਇਤਿਹਾਸ ਪੜ੍ਹ ਲਓ ਤੇ ਪਤਾ ਨਹੀਂ ਕਿੰਨੇ ਕੁ ਲੋਕ ਸਿੱਖ ਮੁਸਲਮਾਨ ਬਣੇ ਆ ਤੇ ਕਿੰਨੇ ਕੁ ਮੁਸਲਮਾਨ ਸਿੱਖ ਬਣੇ ਆ। ਖੂਨ ਇੱਕੋ ਹੀ ਆ। ਇਹ ਸਿਰਫ ਜਿਹੜੇ ਘੱਟ ਗਿਣਤੀ ਵਾਲੇ ਬ੍ਰਾਹਮਣਵਾਦ ਆ, ਇਹ ਸਾਡੇ ਤੇ ਰਾਜ ਕਰਨ ਡਿਆ, ਸਾਨੂੰ ਭਰਮਾਂ ਭੁਲੇਖਿਆਂ ਦੇ ਵਿੱਚ ਪਾ ਕੇ, ਪਖੰਡਵਾਦ ਦੇ ਵਿੱਚ ਪਾ ਕੇ। ਇਹਦੇ ਕੋਲੋਂ ਬਚਣ ਦੀ ਜ਼ਰੂਰਤ ਆ ਸਾਨੂੰ, ਸਾਨੂੰ ਆਪਸ ਵਿੱਚ ਲੜਨ ਦੀ ਜ਼ਰੂਰਤ ਨਹੀਂ ਗੀ। ਚਾਹੇ ਅੱਜ ਸਮਝਿਓ, ਚਾਹੇ ਆਉਣ ਵਾਲੇ ਸਮੇਂ ਸਮਝਿਓ, ਲੜਾਈ ਸਾਡੀ ਇਹੋ ਹੀ ਆ, ਬ੍ਰਾਹਮਣ ਦੀ ਤੇ ਸ਼ੂਦਰ ਦੀ ਤੇ ਊਚ ਨੀਚ ਦੀ, ਹੋਰ ਕੋਈ ਲੜਾਈ ਨਹੀਂ ਗੀ। ਵੋਟ ਤਾਂ ਮੁਸਲਮਾਨ ਵੀ ਪਾਉਂਦਾ ਹੀ ਆ, ਭਾਰਤ ਦਾ ਮੁਸਲਮਾਨ ਵੋਟ ਤੋਂ ਬਗੈਰ ਤਾਂ ਨਹੀਂ ਨਾ। ਉਹ ਕਿਹਨੂੰ ਵੋਟ ਪੈਂਦੀ ਆ? ਉਹ ਇਹਨਾਂ ਲੋਕਾਂ ਨੂੰ ਪੈਂਦੀ ਆ। ਹੋਣਾ ਕੱਖ ਵੀ ਨੀ ਗਾ, ਇਹ ਬਸ ਚੌਧਰੀ ਬਣਾ ਕੇ ਬਿਠਾਏ ਹੋਏ ਆ ਬਿਆਨਬਾਜ਼ੀ ਕਰਨ ਨੂੰ, ਗੱਲਾਂ ਕਰਨ ਨੂੰ ਤੇ ਸਾਨੂੰ ਆਪਸ ਵਿੱਚ ਲੜਾਉਣ ਨੂੰ ਤੇ ਭੜਕਾਉਣ ਨੂੰ। ਯਾਰ ਤੁਸੀਂ ਆਪਣੀ ਜ਼ਿੰਦਗੀ ਬਾਰੇ ਵੀ ਕੁਛ ਸੋਚੋ, ਤੁਸੀਂ ਧਰਮ ਬਾਰੇ ਨਾ ਸੋਚੋ ਵੀ ਬਸ ਸਾਡਾ ਧਰਮ ਆਹ ਕਹਿੰਦਾ। ਪਤਾ ਨਹੀਂ ਇਹਨਾਂ ਨੇ ਕੀ ਕੀ ਲਿਖ ਕੇ ਦਿੱਤਾ ਹੋਇਆ ਸਾਨੂੰ, ਜਿਹੜੇ ਰਾਜ ਕਰਦੇ ਆ, ਵਿਹਲੜ ਲੋਕ ਆ, ਜਿਹਨੂੰ ਗੱਲ ਕਰਨ ਦੇ ਨਾਲ, ਸਿਰਫ ਬੈਠਿਆਂ ਗੱਲ ਕਰਨ ਦੇ ਨਾਲ ਪੈਸਾ ਆਉਂਦਾ, ਤੇ ਉਹਨੂੰ ਹੱਥ ਪੈਰ ਹਿਲਾਉਣ ਦੀ ਕੀ ਲੋੜ ਆ? ਉਹਨੂੰ ਕਿਤੇ ਜਾਣ ਦੀ ਕੀ ਲੋੜ ਆ? ਉਹਨੂੰ ਕੰਮ ਕਰਨ ਦੀ ਕੀ ਲੋੜ ਆ? ਕੰਮ ਕਾਰ ਤਾਂ ਅਸੀਂ ਕਰਨੇ ਆ ਦੂਸਰੇ ਮੁਲਕਾਂ 'ਚ ਜਾ ਕੇ। ਤੁਸੀਂ ਇਹ ਸੋਚੋ ਵੀ ਕਿੱਦਾਂ ਬਣਾ ਕੇ ਰੱਖਣੀ ਆ ਕਿਸੇ ਨਾਲ। ਯਾਰ ਇਹ ਸਾਨੂੰ ਸਿਰਫ ਲੜਾ ਰਹੇ ਆ, ਸਾਨੂੰ ਇਕੱਠੇ ਹੋਣਾ ਪੈਣਾ। ਤੇ ਇਕੱਠੇ ਕਿਸ ਕਿਸ ਕਰਕੇ ਹੋਣਾ? ਵੀ ਜਦੋਂ ਅਸੀਂ ਇੱਕ ਦੂਜੇ ਦੇ ਧਰਮ ਨੂੰ ਸਮਝਾਂਗੇ, ਪੜ੍ਹਾਂਗੇ, ਘਿਰਨਾ ਨਾ ਕਰਾਂਗੇ। ਇਹ ਹੁਣ ਫੋਟੋਆਂ ਜਿਹੜੀਆਂ ਬਣਾਈਆਂ, ਇਹ ਤਾਂ ਪੁਜਾਰੀ ਦਾ ਧੰਦਾ, ਕਿਤਾਬਾਂ ਗ੍ਰੰਥ ਆ, ਇਹ ਪੁਜਾਰੀ ਦਾ ਧੰਦਾ ਆ ਸਾਰਾ। ਵੀ ਹੁਣ ਕਿਸੇ ਦੁਕਾਨ ਤੇ ਉੱਤੇ ਜਾ ਕੇ ਤੁਸੀਂ ਗ੍ਰੰਥ ਲਾਓਗੇ, ਕੋਈ ਵੀ ਲਾਓਗੇ, ਕੋਈ ਵੀ ਇਤਿਹਾਸਕ ਕਿਤਾਬ ਲਾਓਗੇ, ਤੇ ਤੁਹਾਨੂੰ ਕਿਸੇ ਨੇ ਫਰੀ ਨਹੀਂ ਦੇ ਦੇਣੀ।
ਇਹ ਤਾਂ ਸਿਰਫ ਈਸਾਈ ਧਰਮ ਆ ਇਸ ਟਾਈਮ ਜਿਹੜਾ ਫ੍ਰੀ ਕਿਤਾਬਾਂ ਵੰਡਣ ਡਿਆ ਤੇ ਲੋਕ ਉਹਨਾਂ ਦੇ ਨਾਲ ਜੁੜਨ ਜੁੜਦੇ ਵੀ ਆ। ਇਸੇ ਕਰਕੇ ਸਾਨੂੰ ਇਹਨਾਂ ਝਗੜਿਆਂ ਝੇੜਿਆਂ ਚੋਂ ਨਿਕਲ ਕੇ ਤੇ ਸਾਨੂੰ ਏਕੇ ਦੀ ਆਵਾਜ਼ ਬੁਲੰਦ ਕਰਨੀ ਚਾਹੀਦੀ ਆ, ਕਿਉਂਕਿ ਏਕੇ ਦੇ ਵਿੱਚ ਹੀ ਸਭ ਕੁਛ ਆ।